ਬਾਈ ਬਣ ਕੇ ਯਾਰ, ਸਾਈਡ ਤੇ ਹੋ ਕੇ ਸਾਨੂੰ ਮੈਚ ਕਰਾ ਲੈਣ ਦੇ, ਉੱਧਰ ਹੋ ਕੇ ਫੈਸਲਾ ਕਰ ਲਓ ਸਾਰੇ ਭਰਾ ਬਣ ਕੇ। ਸਾਡੇ ਸਾਰੇ ਨੂੰ ਸਾਰੇ ਇੱਕੋ ਜਿਹੇ ਹੋਗੇ। ਉੱਥੇ ਖੜ ਕੇ
ਬਾਈ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਗਰਾਊਂਡ ਤੋਂ ਬਾਹਰ ਹੋ ਕੇ ਗੱਲ ਕਰ ਲਓ, ਦੂਜੇ ਦਾ ਹੋ
ਦੂਜੇ ਬਾਹਰ ਦਾ ਫੈਸਲਾ ਕਰ ਲਓ ਕਮੇਟੀ ਨਾਲ, ਅਸੀਂ ਸਾਰੇ ਸਾਨੂੰ ਇੱਕੋ ਜਿਹੇ ਹੋ। ਆ ਸਾਨੂੰ ਦੂਜੇ ਮੈਚ ਕਰਾ ਲੈਣ ਦੇ।
ਕੋਈ ਨਹੀਂ, ਕੋਈ ਨਹੀਂ।
ਭਰਾਵਾ, ਦੂਜਾ ਮੈਚ ਤਾਂ ਕਰਾ ਲੈਣ ਦੋ, ਤੁਸੀਂ ਬਾਹਰ ਹੋ ਕੇ ਗੱਲ ਕਰ ਲਓ ਯਾਰ। ਓ ਕੋਟਲੀ ਵਾਲਿਓ।
ਕਾਹਦੇ ਪਿੱਛੇ ਯਾਰ?
ਬਾਈ ਯਾਰ, ਏਦਾਂ ਕੋਈ ਚੰਗੀਆਂ ਗੱਲਾਂ ਯਾਰ, ਮੇਰਾ ਭਰਾ।
ਕੋਟਲੀ ਖੁਰਦ ਆ ਬਾਈ, ਮਾੜਾ ਜਿਹਾ ਸਾਂਭੀਏ ਯਾਰ ਬੰਦਿਆਂ ਨੂੰ, ਹਨਾ, ਵੇਖੋ। ਐਦਾਂ ਚੰਗਾ ਨਹੀਂ ਲੱਗਦਾ ਵੀਰ, ਕੋਈ ਗੱਲ ਨਹੀਂ ਭਰਾ, ਪਿਆਰ ਦੇ ਨਾਲ, ਕੋਈ ਗੱਲ ਨਹੀਂ ਵੀਰ।
ਕਿਉਂ ਮਾਹੌਲ ਖਰਾਬ ਕਰੀ ਜਾਂਦੇ ਹੋ ਯਾਰ ਬਾਈ ਯਾਰ?
ਓ ਬਾਈ, ਕਿਉਂ ਟੂਰਨਾਮੈਂਟ ਖਰਾਬ ਕਰਦੇ ਹੋ ਯਾਰ? ਓ ਭਰਾਵੋ।
ਓ ਵੀਰਾ, ਕਿਰਪਾਨ ਕਿਹੜੇ ਕੋਲੇ ਆ? ਜੇ ਡਾਂਗਾਂ ਚੱਲਣ ਲੱਗ ਗਈਆਂ ਨਾ ਫਿਰ ਅਸੀਂ ਗਵਾਂਢ ਪਿੰਡ ਦਾ ਪੱਖ ਕਰੀ ਜਾਂਦੇ ਆ। ਬਾਹਰ ਹੋ ਵੀਰ ਬਣ ਕੇ ਯਾਰ। ਜੇ ਕੋਈ ਗੱਲਬਾਤ ਆ, ਬਾਹਰ ਹੋ ਕੇ ਕਰ ਲਓ, ਐਵੇਂ ਕਲੇਸ਼ ਹੋਊਗਾ ਇੱਥੇ ਯਾਰ। ਭਰਾ ਬਣ ਕੇ, ਗਵਾਂਢੀ ਪਿੰਡੋਂ, ਅਸੀਂ ਲੜਨਾ ਥੋੜੀ ਆ ਤੁਹਾਡੇ ਨਾਲ। ਓਏ ਵੀਰ ਬਣ ਕੇ ਯਾਰ, ਕਾਹਨੂੰ ਯਾਰ, ਭਰਾ ਬਣ ਕੇ ਬਾਹਰ ਹੋ ਜਾਓ ਨਾ ਯਾਰ, ਲੜਾਈ ਥੋੜੀ ਕਰਨੀ ਆ ਵੀਰ ਬਣ ਕੇ ਯਾਰ। ਓ ਯਾਰ, ਤੁਸੀਂ ਵੀ ਚਲੋ ਯਾਰ। ਓਏ ਬਾਹਰ।
ਓ ਹੈਲੋ।
ਓਏ ਯਾਰ, ਕੋਈ
ਓ ਵੱਡੇ ਭਾਈ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਾਹਰ ਤਾਂ ਹੋ ਜਾਓ ਯਾਰ ਬਾਈ। ਓ ਕੋਟਲੀ ਵਾਲਿਓ।